ਲਓ ਵੀ ਸੱਜਣੋ, ਬਾਬਾ ਟਰੈਕਟਰ ਸੇਲ ਪਰਚੇਸ ਤੇ ਆਏ ਹੋਏ ਆ ਤੇ ਤੁਹਾਨੂੰ ਤਿੰਨ ਟਰੈਕਟਰ ਦਿਖਾਉਣੇ ਆ ਤੇ ਤਿੰਨੇ ਫੋਰ ਬਾਈ ਫੋਰ ਨੇ। ਤੇ ਆਹ ਕਿੰਨਾ ਮਾਡਲ ਆ?
ਦੋ ਹਜ਼ਾਰ ਬਾਈ ਵੀਰੇ।
ਦੋ ਹਜ਼ਾਰ ਬਾਈ ਮਾਡਲ ਆ ਤੇ ਨੋਵੋ ਛੇ ਸੌ ਪਚਵੰਜਾ।
ਮਾਈਕੋ ਪੰਪ, ਬਿਨਾ ਸੀ ਆਰ ਡੀ I ਤੋਂ।
ਬਿਨਾ ਸੀਆਰਡੀ ਆ। ਚੱਲਿਆ ਕਿੰਨਾ?
ਡੀ ਸੈਂਸ ਹੈਗਾ, ਚੱਲਿਆ ਇਹ ਨੌ ਸੌ ਘੰਟਾ ਹੈਗਾ।
ਅੱਛਾ, ਜਿਹਦੇ ਨਾਲ ਰਿਮੋਟ ਹੁੰਦਾ ਹੈਗਾ।
ਰਿਮੋਟ ਵਾਲਾ। ਹਾਂਜੀ।
ਤੇ ਹੁਣ ਇਹਦਾ ਰੇਟ ਕੀ ਹੈ?
ਰੇਟ ਇਹਦਾ ਦਸ ਲੱਖ ਦੇ ਪੰਦਰਾਂ ਹਜ਼ਾਰ ਰੁਪਏ।
ਦਸ ਲੱਖ ਤੇ ਪੰਦਰਾਂ ਹਜ਼ਾਰ। ਉਪਲਾ ਪੰਦਰਾਂ ਹਜ਼ਾਰ ਤਾਂ ਮੈਂ ਚੱਕਤਾ ਦਸ ਲੱਖ ਦੇ ਵਿੱਚੋਂ।
ਚੌਕੜਾ ਪੋਲੋ ਦਾ ਨਾਲ ਦਾ ਹੈਗਾ।
ਅੱਛਾ, ਚੌਕੜਾ ਪੋਲੋ ਦਾ ਨਾਲ ਦਾ ਹੈਗਾ ਹੈਗਾ ਵੀਹ ਪਚਾਨਵੇਂ ਪੈਸੇ।
ਹਾਂਜੀ।
ਦਸ
ਗੇਟ ਬੂਟ ਸਾਰਾ ਸਮਾਨ ਕੰਪਨੀ ਦਾ ਉਵੇਂ ਹੀ ਲੱਗਿਆ ਪਿਆ, ਰੋਪਸ ਹੋ ਗਈ, ਮਡਗਾਰਡ ਹੋ ਗਏ, ਸਾਰਾ ਸਮਾਨ ਨਾਲ ਆ।
ਮੂਰੇ ਵੇਟ ਵੀ ਚ- ਵਧੀਆ ਲੱਗੇ ਹੋਏ ਨੇ ਨਾ।
ਹਾਂਜੀ ਹਾਂਜੀ, ਓਰੀਜਨਲ ਆ ਗਈ।
ਤੇ ਉੱਪਰਲਾ ਪੰਦਰਾਂ ਹਜ਼ਾਰ ਤਾਂ ਫਿਰ ਕਾਕੇ ਮੈਂ ਚੱਕਤਾ।
ਠੀਕ।
ਦਸ ਲੱਖ ਦੇ ਵਿੱਚੋਂ ਮਾਨਤਾਨ ਕਰਦੀ।
ਕਰ ਦਾਂਗੇ।
ਠੀਕ ਹੈ। ਤੇ ਇੱਧਰ ਖੜਾ ਹੈਗਾ ਫੋਰ ਬਾਈ ਫੋਰ ਛੱਤੀ ਤੀਹ ਸਪੈਸ਼ਲ ਐਡੀਸ਼ਨ ਚ, ਕਿੰਨਾ ਮਾਡਲ ਹੈ?
ਦੋ ਹਜ਼ਾਰ ਤੇਈ।
ਤਲਵੰਡੀ ਭਾਈ ਵਾਲਿਆਂ ਦਾ, ਕੇਐਸ ਵਾਲਿਆਂ ਦਾ ਮੂਰੇ ਘੋੜਾ ਬੰਪਰ ਲੱਗਿਆ ਹੋਇਆ।
ਹਾਂਜੀ।
ਸਿਸਟਮ ਕਿੰਨੇ ਦਾ ਲੱਗਿਆ ਹੋਇਆ ਹੈਗਾ?
ਤੀਹ ਹਜ਼ਾਰ ਰੁਪਏ ਦਾ ਘੱਟੋ ਘੱਟ ਹੈਗਾ, ਅਠਾਰਾਂ ਇੰਚੀ ਹੈਗਾ।
ਅਠਾਰਾਂ ਇੰਚ ਆ, ਟਾਇਰਾਂ ਦੀ ਕੰਡੀਸ਼ਨ ਹੈਗੀ ਆ ਨੱਬੇ ਤੋਂ ਪਚਾਨਵੇਂ ਪੈਸੇ।
ਹਾਂਜੀ ਹਾਂਜੀ।
ਚੱਲਿਆ ਕਿੰਨਾ ਕੁ ਹੋਊਗਾ?
ਚੱਲਿਆ ਹੋਏ ਪੰਜ ਸੌ ਚੁਰਾਨਵੇਂ ਘੰਟੇ ਜੈਨੂਇਨ ਚੱਲਿਆ ਹੋਇਆ।
ਪੰਜ ਸੌ ਚੁਰਾਨਵੇਂ ਘੰਟੇ, ਤਿੰਨ ਸਪੀਡ ਆ, ਜੂਜੀ ਗੇਅਰ ਹੈ।
ਹਾਂਜੀ।
ਇਹਦਾ ਕੀ ਰੇਟ ਹੈ?
ਇਹਦਾ ਰੇਟ ਵੀਰੇ ਕਰ ਲਾਂਗੇ ਆਪਾਂ ਮੌਕੇ ਤੇ।
ਅੱਛਾ, ਮੌਕੇ ਤੇ ਹੋ ਜਾਊਗਾ। ਤੇ ਜਿਹੜਾ ਉਹ ਖੜਾ ਵਾਲਾ ਲੱਗਦਾ ਤਾਂ ਆਪਾਂ ਉਹ ਵੀ ਦਿਖਾ ਦਿੰਦੇ ਆ, ਨੰਬਰ ਬਰਨਾਲੇ ਦਾ, ਠੀਕ ਆ।
ਪਚੱਤਰ ਪਾਵਰ ਦਾ ਵੀਰੇ ਇਹ।
ਪਚੱਤਰ ਹਾਰਸ ਪਾਵਰ ਦਾ ਬਾਲ
ਮੱਕੀ ਦਾ ਟਾਈਮ ਆਗਾ, ਨਗੀਨਾ ਹੀ ਹੈਗਾ।
ਨਗੀਨਾ ਹੀ ਆ। ਕਿੰਨਾ ਮਾਡਲ ਆ?
ਦੋ ਹਜ਼ਾਰ ਇੱਕੀ।
ਦੋ ਹਜ਼ਾਰ ਇੱਕੀ ਮਾਡਲ ਆ, ਟਾਇਰਾਂ ਦੀ ਕੰਡੀਸ਼ਨ ਹੈਗੀ ਆ ਨੱਬੇ ਤੋਂ ਪਚਾਨਵੇਂ।
ਨੱਬੇ ਪੈਸੇ ਟਾਇਰ ਹੈਗੇ ਹੈਗੇ।
ਇਹਦਾ ਰੇਟ ਕੀ ਆ?
ਬਰਨਾਲੇ ਦਾ ਨੰਬਰ, ਰੇਟ ਦਾ ਸਾਢੇ ਨੌ ਲੱਖ ਰੁਪਏ।
ਸਾਢੇ ਨੌ ਲੱਖ, ਸਾਢੇ ਨੌ ਲੱਖ ਦੇ ਵਿੱਚੋਂ ਵੀ ਮਾਨਤਾਨ ਖੁੱਲਾ ਹੋ ਜਾਊਗਾ।
ਖੁੱਲਾ ਹੋ ਜਾਊਗਾ।
ਠੀਕ ਆ। ਤੇ ਲਓ ਵੀ ਸੱਜਣੋ, ਬਾਬਾ ਟਰੈਕਟਰ ਸੇਲ ਪਰਚੇਜ ਹੰਡਿਆਏ ਖੜਾ, ਤਾਂ ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਆ।